ਸੂਖਮ ਬਾਡੀ ਇੱਦਾਂ ਵਾਹਿਗੁਰੂ ਕਿਸੇ ਦੇ ਵਿੱਚ ਪ੍ਰਵੇਸ਼ ਨਹੀਂ ਕਰ ਸਕਦੀ। ਇੱਦਾਂ ਨਹੀਂ ਕਦੇ ਹੁੰਦਾ ਕਿ ਕੋਈ ਇੱਕ ਸੂਖਮ ਸਰੀਰ ਕਿਸੇ ਦੂਸਰੇ ਸਰੀਰ ਦੇ ਵਿੱਚ ਜਾ ਕੇ ਬੈਠ ਜਾਵੇ। ਹੁਣ ਸੰਤ ਜਨ ਸਾਨੂੰ ਕੀ ਸਮਝਾਉਂਦੇ ਆ, ਉਹ ਸੁਣੀਏ। ਸਾਡੀ ਆਪਣੀ ਸੁਰਤੀ ਹੁੰਦੀ ਆ। ਜਦੋਂ ਆਪਾਂ ਸਿਮਰਨ ਕਰਕੇ ਇਸ ਤਰ੍ਹਾਂ ਸਹਿਜ ਦੇ ਵਿੱਚ ਬੈਠਦੇ ਆ ਤੇ ਜਿਨ੍ਹਾਂ ਮਨ ਬੱਚਿਆਂ ਦੀਆਂ ਸੁਰਤੀਆਂ ਨਿਰਮਲ ਹੋ ਜਾਂਦੀਆਂ ਸਿਮਰਨ ਕਰ ਕਰਕੇ, ਨਾਮ ਨੂੰ ਸੁਣ ਸੁਣ ਕੇ, ਸੰਗਤ ਕਰ ਕਰਕੇ, ਕਥਾ ਸੁਣ ਸੁਣ ਕੇ, ਮਾਲਕ ਦੇ ਨਾਲ ਪਿਆਰ ਪਾ ਕੇ, ਉਹਨਾਂ ਮਨ ਬੱਚਿਆਂ ਨੂੰ ਪਤਾ ਲੱਗਦਾ ਕਿ ਇਸ ਟਾਈਮ ਮੇਰੀ ਜੋ ਸੁਰਤੀ ਆ ਉਹ ਸਰੀਰ ਦੇ ਵਿੱਚੋਂ ਅਲੱਗ ਹੋ ਗਈ, ਤਨ ਨਾਲੋਂ ਮਨ ਵੱਖ ਹੋ ਗਿਆ। ਪਤਾ ਲੱਗੇਗਾ ਉਹਨਾਂ ਨੂੰ ਤੇ ਇਹ ਕੋਈ ਸੁਪਨਾ ਨਹੀਂ ਹੋਵੇਗਾ, ਇਹ ਹਕੀਕਤ ਦੇ ਵਿੱਚ ਹੋਵੇਗਾ। ਐਦਾਂ ਕਹਿ ਲਓ ਕਿ ਮਨਮੁਖ ਜੀਵ ਦੇ ਨਾਲ ਜੋ ਆਖਰੀ ਸਮੇਂ ਤੇ ਇੱਕ ਵਾਰ ਹੁੰਦਾ ਆ ਤੇ ਉਹ ਡਰ ਜਾਂਦਾ ਆ। ਜੋ ਨਾਮ ਅਭਿਆਸੀ ਹੁੰਦੇ ਨੇ, ਸੰਤ ਜਨ, ਗੁਰਮੁਖ ਜਨ ਹੁੰਦੇ ਨੇ, ਉਹ ਹਰ ਰੋਜ਼ ਅਜਿਹਾ ਕਰਦੇ ਨੇ। ਤਨ ਪੱਖੋਂ ਮੌਤ ਹੁੰਦੀ ਹੈ ਤੇ ਉਹ ਇਸ ਨੂੰ ਵੇਖ ਵੇਖ ਕੇ ਗਿੱਝ ਜਾਂਦੇ ਨੇ, ਫਿਰ ਉਹਨਾਂ ਨੂੰ ਡਰ ਨਹੀਂ ਲੱਗਦਾ। ਹੁਣ ਜਦੋਂ ਅਲੱਗ ਹੋਈ ਮਨਮੁਖ ਜੀਵ ਨੂੰ ਤਾਂ ਜਮ ਲੈਣ ਆ ਗਿਆ, ਕਿਉਂਕਿ ਸਵਾਸ ਮੁੱਕਿਆ ਤੇ ਉਹ ਤਨ ਨਾਲੋਂ ਵੱਖ ਹੋਇਆ। ਗੁਰਮੁਖ ਜਨ ਸਵਾਸਾਂ ਦੇ ਰਹਿੰਦਿਆਂ ਰਹਿੰਦਿਆਂ ਵੱਖ ਹੋਇਆ ਆ, ਉਹਦੀ ਮਰਜ਼ੀ ਆ ਜਿੱਥੇ ਮਰਜ਼ੀ ਜਾਵੇ। ਪਰ ਨਾਮ ਅਭਿਆਸੀ ਪਰਮਾਤਮਾ ਨੂੰ ਮਿਲਣ ਵਾਲਾ ਜੀਵ ਉਹ ਸੁੰਨ ਦੇ ਵਿੱਚ ਹੀ ਜਾਵੇਗਾ। ਹੁਣ ਉਸ ਸੁੰਨ ਦੇ ਵਿੱਚ ਮਨ ਆਸਣ ਲਾ ਕੇ ਕਹਿੰਦੇ ਬੈਠਦਾ ਆ। ਸੰਤ ਜਨ ਸਮਝਾਉਂਦੇ ਨੇ, ਗੁਰੂ ਜੀ ਸਮਝਾਉਂਦੇ ਨੇ ਕਿ ਜਿੱਥੇ ਉਹ ਸੁੰਨ ਦਾ ਏਰੀਆ ਹੈ ਉੱਥੇ ਮਨ ਦਾ ਆਸਣ ਲੱਗਦਾ ਹੈ। ਕਹਿਣ ਦਾ ਭਾਵ ਮਨ ਉੱਥੇ ਜਾ ਕੇ ਬੈਠ ਜਾਂਦਾ। ਉਹ ਕਹਿੰਦੇ ਕਿ ਉੱਥੇ ਕੋਈ ਆਕਾਰਾਂ ਦਾ ਖੇਡ ਨਹੀਂ ਹੈ, ਉੱਥੇ ਦੀਵਾਰਾਂ ਵੀ ਨਹੀਂ ਹਨ, ਇੱਧਰਲਾ ਕੋਈ ਵੀ ਖੇਡ ਉੱਧਰ ਨਹੀਂ ਹੈ, ਨਾ ਜ਼ਮੀਨਾਂ ਨੇ ਨਾ ਛੱਤਾਂ ਨੇ, ਉੱਥੇ ਸੁੰਨ ਹੀ ਸੁੰਨ ਹੈ। ਉਹਦੇ ਵਿੱਚ ਸੁਰਤੀ ਦੀ ਸਮਾਧੀ ਲੱਗਦੀ ਹੈ। ਅੱਜ ਉਹ ਸਾਹਮਣੇ ਆਪਾਂ ਨੂੰ ਖਾਲੀ ਖਲਾ ਅੰਦਰ ਦਿਖਾਈ ਦਿੰਦਾ। ਜੋ ਨਾਮ ਦਾ ਅਭਿਆਸ ਕਰਨ ਵਾਲੇ ਜੀਵ ਹੁੰਦੇ ਨੇ ਉਹਨਾਂ ਨੂੰ ਸੁਰਤੀ ਨਿਕਲਿਆਂ ਦਾ ਵੀ ਪਤਾ ਲੱਗੇਗਾ ਤੇ ਅੰਦਰ ਪ੍ਰਵੇਸ਼ ਕਰਦਿਆਂ ਦਾ ਵੀ ਪਤਾ ਲੱਗੇਗਾ। ਕਿਉਂ ਪਤਾ ਲੱਗੇਗਾ? ਕਿਉਂਕਿ ਮਨ ਜਾਗ ਚੁੱਕਾ ਹੈ। ਪਰ ਇੱਦਾਂ ਜੋ ਸੁਰਤੀ ਹੈ, ਜੋ ਸਰੀਰ ਆ, ਉਹ ਇੱਕ ਦੂਸਰੇ ਦੇ ਵਿੱਚ ਪ੍ਰਵੇਸ਼ ਨਹੀਂ ਕੀਤਾ ਜਾ ਸਕਦਾ। ਅਭਿਆਸ ਕਰਦਿਆਂ ਕਰਦਿਆਂ ਕਈ ਵਾਰ ਫੁਰਨਾ ਆ ਜਾਂਦਾ, ਅਜਿਹਾ ਫੁਰਨਾ ਆ ਜਾਂਦਾ, ਪਰ ਇੱਦਾਂ ਕਦੀ ਵੀ ਹੁੰਦਾ ਨਹੀਂ ਹੈ। ਇੱਕ ਸਰੀਰ ਦਾ ਦੂਸਰੇ ਸਰੀਰ ਦੇ ਵਿੱਚ ਜਾਣ ਵਾਲੀ ਗੱਲ ਦੇ ਉੱਤੇ ਕਦੀ ਵੀ ਵਹਿਮ ਨਹੀਂ ਕਰਨਾ ਕਿ ਇਹਦੇ ਵਿੱਚ ਕੋਈ ਸਾਡਾ ਸਿਆਣਾ ਬੰਦਾ ਬੋਲਦਾ ਆ, ਕੋਈ ਸਾਡਾ ਬਾਪੂ ਬੋਲਦਾ, ਕੋਈ ਦਾਦਾ ਬੋਲਦਾ, ਉਹ ਪਹਿਲਾਂ ਮਰ ਗਿਆ ਸੀ, ਉਹਦੀ ਗਤੀ ਨਹੀਂ ਹੋਈ ਤੇ ਉਹ ਇਹਦੇ ਵਿੱਚ ਸਾਡੇ ਬੱਚਿਆਂ 'ਚ ਆ ਗਿਆ, ਉਹ ਹੁਣ ਬੋਲਦਾ ਅੰਦਰੋਂ।
ਇਹ ਸਾਰੇ ਵਹਿਮ ਭਰਮ ਨੇ। ਇਹਨਾਂ ਚੀਜ਼ਾਂ ਦਾ ਹੋਰ ਕਾਰਨ ਹੋ ਸਕਦਾ ਕੋਈ। ਸੋ ਗੁਰਮੁਖ ਜਨਾਂ ਦੇ ਨਾਲ ਬੈਠ ਕੇ ਗੱਲਬਾਤ ਕਰਨੀ ਚਾਹੀਦੀ ਹੈ ਇਸ ਟੌਪਿਕ ਤੇ। ਧਿਆਨ ਦੇ ਵਿੱਚ ਬੈਠ-ਬੈਠ ਕੇ ਕੀ ਹੁੰਦਾ ਹੈ ਕਿ ਜਦੋਂ ਮਨ ਨਿਰਮਲ ਹੋ ਜਾਂਦਾ ਤੇ ਜਾਗ ਜਾਂਦਾ, ਜਾਗਰਤ ਅਵਸਥਾ ਦੇ ਵਿੱਚ ਆ ਜਾਂਦਾ, ਫਿਰ ਉਹ ਬਾਡੀ ਵਿੱਚੋਂ ਜਦੋਂ ਨਿਕਲਦਾ ਹੈ ਪਤਾ ਲੱਗੇਗਾ, ਜਦੋਂ ਅੰਦਰ ਐਂਟਰ ਕਰੇਗਾ ਪਤਾ ਲੱਗੇਗਾ। ਉਹ ਕੀ ਹੁੰਦਾ ਕਿ ਸੁਰਤੀ ਦੇ ਵਿੱਚ ਪਾਵਰ ਆ ਜਾਂਦੀ ਆ, ਬਲ ਆ ਜਾਂਦਾ। ਅਜਿਹੇ ਮਨ ਆਪਣੀ ਮਰਜ਼ੀ ਦੇ ਨਾਲ ਸਰੀਰ ਨੂੰ ਛੱਡ ਵੀ ਸਕਦੇ ਆ ਤੇ ਵਾਪਸ ਆ ਵੀ ਸਕਦੇ ਆ। ਤੇ ਇਹੀ ਤਾਂ ਸਾਰਿਆਂ ਨੇ ਪ੍ਰੈਕਟੀਕਲ ਕਰਨਾ ਕਿ ਸਾਡਾ ਮਨ ਜਾਗ ਜਾਵੇ। ਜਦੋਂ ਅਸੀਂ ਰਾਤ ਨੂੰ ਸੌਣ ਲੱਗਦੇ ਆ, ਸੁੰਨ ਦੇ ਵਿੱਚ ਪ੍ਰਵੇਸ਼ ਹੋਣ ਲੱਗਦੇ ਆ, ਤਾਂ ਸਾਨੂੰ ਪਤਾ ਲੱਗੇ ਕਿ ਅਸੀਂ ਕਿੱਥੇ ਜਾ ਰਹੇ ਹਾਂ। ਮੋਸਟਲੀ ਆਪਾਂ ਭਵਸਾਗਰ ਦੇ ਵਿੱਚ ਡਿੱਗ ਜਾਂਦੇ ਹਾਂ, ਮਨ ਆਪਣੇ ਘਰੇ ਵਾਪਸ ਨਹੀਂ ਜਾਂਦਾ।